ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਮੁਕਤਸਰ ਦੀ ਜੰਗ ਟੁੱਟੀ ਗੰਢੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਕੱਚੀ ਗੜ੍ਹੀ ਵਿੱਚੋਂ ਤਾੜੀ ਮਾਰ ਕੇ ਨਿਕਲੇ ਸਨ। ਉਸ ਸਮੇਂ ਤੋਂ ਹੀ ਸ਼ਾਹੀ ਫੌਜਾਂ ਉਹਨਾਂ ਦਾ ਪਿੱਛਾ ਕਰ ਰਹੀਆਂ ਸਨ। ਜਦ ਗੁਰੂ ਜੀ ਕੋਟ ਕਪੂਰੇ ਦੇ ਅਸਥਾਨ ਤੇ ਆਏ ਤਾਂ ਗੁਰੂ ਜੀ ਨੂੰ ਖਬਰ ਮਿਲੀ ਕਿ ਸ਼ਾਹੀ ਫੌਜਾਂ ਉਹਨਾਂ ਦਾ ਪਿੱਛਾ ਕਰਦੀਆਂ ਹੋਈਆਂ ਨਜ਼ਦੀਕ ਹੀ ਪਹੁੰਚ ਗਈਆਂ ਹਨ। ਕੋਟ ਕਪੂਰੇ ਦਾ ਚੌਧਰੀ ਕਪੂਰਾ ਗੁਰੂ ਜੀ ਕੋਲੋਂ ਅੰਮ੍ਰਿਤ ਛਕ ਕੇ ਕਪੂਰ ਸਿੰਘ ਬਣ ਚੁੱਕਾ ਸੀ। ਗੁਰੂ ਜੀ ਨੇ ਉਸ ਨੂੰ ਆਪਣਾ ਕਿਲ੍ਹਾ ਸ਼ਾਹੀ ਫੌਜਾਂ ਨਾਲ ਮੁਕਾਬਲਾ ਕਰਨ ਲਈ ਦੇਣ ਲਈ ਕਿਹਾ ਤਾਂ ਚੌਧਰੀ ਕਪੂਰਾ ਮੁਗਲ ਹਾਕਮਾਂ ਦੇ ਡਰ ਕਾਰਨ ਕਿਲ੍ਹਾ ਦੇਣ ਤੋਂ ਆਨਾਕਾਨੀ ਕਰ ਗਿਆ ਸੀ। ਉੱਥੋਂ ਕੁਝ ਦੂਰੀ ਤੇ ਇੱਕ ਛੋਟਾ ਜਿਹਾ ਪਿੰਡ ਖਿਦਰਾਣਾ ਸੀ। ਉਹ ਪਿੰਡ ਇੱਕ ਢਾਬ ਦੇ ਕਿਨਾਰੇ ਤੇ ਵਸਿਆ ਹੋਇਆ ਸੀ। ਉਸ ਢਾਬ ਵਿੱਚ ਸਾਰਾ ਸਾਲ ਪਾਣੀ ਰਹਿੰਦਾ ਸੀ, ਜਿਸ ਨਾਲ ਪਿੰਡ ਦੇ ਮਨੁੱਖ ਮਾਤਰ ਅਤੇ ਮਾਲ ਡੰਗਰ ਆਪਣੀ ਪਿਆਸ ਸਾਰਾ ਸਾਲ ਮਿਟਾ ਲੈਂਦੇ ਸਨ। ਪਿੰਡ ਖਿਦਰਾਣੇ ਦੇ ਅਸਥਾਨ ਤੇ ਹੁਣ ਸ੍ਰੀ ਮੁਕਤਸਰ ਸਾਹਿਬ ਸ਼ਹਿਰ ਵਸਿਆ ਹੋਇਆ ਹੈ। ਗੁਰੂ ਜੀ ਸਿੰਘਾਂ ਸਮੇਤ ਕੋਟ ਕਪੂਰੇ ਤੋਂ ਚੱਲ ਕੇ ਖਿਦਰਾਣੇ ਪਿੰਡ ਆ ਗਏ ਸਨ। ਸਿੰਘਾਂ ਨੇ ਢਾਬ ਦੇ ਆਸੇ-ਪਾਸੇ ਆਪਣੇ ਮੋਰਚੇ ਸੰਭਾਲ ਲਏ ਸਨ। ਗੁਰੂ ਜੀ ਨੇ ਢਾਬ ਦੇ ਪੱਛਮੀ ਪਾਸੇ ਵਿੱਚ ਇੱਕ ਟਿੱਬੀ ਤੇ ਮੋਰਚਾ ਸੰਭਾਲ ਲਿਆ ਸੀ ਤਾਂ ਕਿ ਉੱਥੋਂ ਸ਼ਾਹੀ ਫੌਜਾਂ ਤੇ ਤੀਰਾਂ ਦੀ ਬਾਛੜ ਕੀਤੀ ਜਾ ਸਕੇ। ਕੁਝ ਮਝੈਲ ਆਨੰਦਗੜ੍ਹ ਦੇ ਕਿਲ੍ਹੇ ਵਿੱਚ ਪਏ ਲੰਮੇ ਘੇਰੇ ਕਾਰਨ ਗੁਰੂ ਜੀ ਨੂੰ ਬੇਦਾਵਾ ਦੇ ਕੇ ਆਪਣੇ ਘਰਾਂ ਨੂੰ ਚਲੇ ਗਏ ਸਨ। ਜਦ ਉਹ ਆਪਣੇ ਘਰਾਂ ਵਿੱਚ ਪਹੁੰਚੇ ਅਤੇ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਾ ਕਿ ਇਹ ਗੁਰੂ ਜੀ ਨੂੰ ਔਖੀ ਘੜੀ ਵਿੱਚ ਛੱਡ ਕੇ ਆ ਗਏ ਹਨ, ਤਾਂ ਉਹਨਾਂ ਨੂੰ ਘਰਾਂ ਵਿੱਚੋਂ ਬਹੁਤ ਲਾਹਨਤਾਂ ਪਈਆਂ ਸਨ। ਉਸ ਸਮੇਂ ਉਹਨਾਂ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤਾਂ ਉਹ ਫਿਰ ਮਾਤਾ ਭਾਗ ਕੌਰ ਦੀ ਅਗਵਾਈ ਵਿੱਚ ਗੁਰੂ ਜੀ ਦੀ ਸ਼ਰਨ ਵਿੱਚ ਆਉਣ ਲਈ ਘਰਾਂ ਤੋਂ ਚੱਲ ਪਏ ਸਨ। ਉਧਰੋਂ ਮੁਗਲ ਫੌਜਾਂ ਅਜੇ ਪਿੰਡ ਖਿਦਰਾਣੇ ਦੀ ਢਾਬ ਕੋਲ ਪਹੁੰਚੀਆਂ ਨਹੀਂ ਸਨ, ਇੱਧਰ ਮਝੈਲ ਖਿਦਰਾਣੇ ਦੀ ਢਾਬ ਤੇ ਗੁਰੂ ਜੀ ਨੂੰ ਲੱਭਦੇ ਲਭਾਉਂਦੇ ਪਹੁੰਚ ਗਏ ਸਨ। ਉਹਨਾਂ ਨੇ ਆਪਣੇ ਮੋਰਚੇ ਢਾਬ ਦੇ ਪੂਰਬ ਵੱਲ ਗੱਡ ਲਏ ਸਨ। ਜਦ ਸ਼ਾਹੀ ਫੌਜਾਂ ਖਿਦਰਾਣੇ ਪਹੁੰਚੀਆਂ ਤਾਂ ਮਝੈਲਾਂ ਨੇ ਉਹਨਾਂ ਉੱਪਰ ਭੁੱਖੇ ਸ਼ੇਰਾਂ ਵਾਂਗ ਟੁੱਟ ਕੇ ਹਮਲਾ ਕਰ ਦਿੱਤਾ। ਗੁਰੂ ਜੀ ਟਿੱਬੀ ਤੋਂ ਖੜ੍ਹੇ ਉਹਨਾਂ ਮਝੈਲਾਂ ਦੀ ਬਹਾਦਰੀ ਦੇ ਜੌਹਰ ਦੇਖ ਰਹੇ ਸਨ। ਆਖਰ ਉਹਨਾਂ ਨੇ ਮੁਗਲ ਫੌਜਾਂ ਦੇ ਪੈਰ ਜੰਗ ਵਿੱਚੋਂ ਉਖਾੜ ਦਿੱਤੇ ਅਤੇ ਉਹਨਾਂ ਨੂੰ ਭੱਜਣ ਲਈ ਮਜਬੂਰ ਕਰ ਦਿੱਤਾ ਸੀ। ਮਝੈਲਾਂ ਦੇ ਜਥੇ ਵਿੱਚੋਂ ਜ਼ਿਆਦਾਤਰ ਸਿੰਘ ਬਹਾਦਰੀ ਨਾਲ ਜੰਗ ਵਿੱਚ ਜੂਝਦੇ ਹੋਏ ਸ਼ਹੀਦ ਹੋ ਗਏ ਸਨ। ਭਾਈ ਮਹਾਂ ਸਿੰਘ ਅਤੇ ਬੀਬੀ ਭਾਗ ਕੌਰ ਜੀ ਬੁਰੀ ਤਰ੍ਹਾਂ ਜੰਗ ਲੜਦਿਆਂ ਜ਼ਖਮੀ ਹੋ ਗਏ ਸਨ। ਗੁਰੂ ਜੀ ਟਿੱਬੀ ਤੋਂ ਸ਼ਹੀਦ ਸਿੰਘਾਂ ਪਾਸ ਆਏ। ਕਿਸੇ ਨੂੰ ਉਹਨਾਂ ਨੇ 5000, ਕਿਸੇ ਨੂੰ 10,000 ਦਾ ਖਿਤਾਬ ਬਖਸ਼ ਦਿੱਤਾ ਅਤੇ ਫਿਰ ਚੱਲਦੇ ਹੋਏ ਭਾਈ ਮਹਾਂ ਸਿੰਘ ਜੀ ਪਾਸ ਆਏ ਸਨ। ਭਾਈ ਮਹਾਂ ਸਿੰਘ ਜੀ ਦੇ ਸਵਾਸ ਚੱਲ ਰਹੇ ਸਨ। ਗੁਰੂ ਜੀ ਨੇ ਉਸ ਦਾ ਸਿਰ ਚੁੱਕ ਕੇ ਆਪਣੇ ਪੱਟ ਤੇ ਰੱਖਿਆ ਅਤੇ ਕਿਹਾ, ਮਹਾਂ ਸਿੰਘ, ਅਸੀਂ ਤੇਰੇ ਤੋਂ ਬਹੁਤ ਪ੍ਰਸੰਨ ਹਾਂ, ਕਹੇਂ ਤਾਂ ਤੈਨੂੰ ਪੂਰੀ ਦੁਨੀਆ ਦਾ ਅਚਲ ਰਾਜ ਬਖਸ਼ ਦਈਏ। ਭਾਈ ਮਹਾਂ ਸਿੰਘ ਨੇ ਅੱਖਾਂ ਵਿੱਚ ਅੱਥਰੂ ਲਿਆ ਕੇ ਗੁਰੂ ਜੀ ਨੂੰ ਕਿਹਾ ਕਿ ਸਾਹਿਬ, ਪਹਿਲਾਂ ਹੀ ਅਸੀਂ ਇੱਕ ਭੁੱਲ ਕਰਕੇ ਆਪ ਜੀ ਦੇ ਚਰਨਾਂ ਤੋਂ ਦੂਰ ਚਲੇ ਗਏ ਸੀ। ਹੁਣ ਅਸੀਂ ਤੁਹਾਡੇ ਚਰਨਾਂ ਵਿੱਚ ਸਦੀਵੀ ਨਿਵਾਸ ਚਾਹੁੰਦੇ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਦੀ ਵੀ ਤੁਹਾਡੇ ਨਾਲ ਸਾਡਾ ਵਿਛੋੜਾ ਨਾ ਪਵੇ। ਤੁਸੀਂ ਸਾਡੀ ਭੁੱਲ ਬਖਸ਼ ਦਿਓ। ਅਸੀਂ ਜਿਹੜਾ ਭੁੱਲ ਕੇ ਆਪ ਜੀ ਨੂੰ ਬੇਦਾਵਾ ਦੇ ਕੇ ਆ ਗਏ ਸਾਂ, ਉਸ ਨੂੰ ਪਾੜ ਕੇ ਸਾਡੇ ਨਾਲ ਟੁੱਟੀ ਗੰਢ ਲਵੋ। ਗੁਰੂ ਜੀ ਨੇ 22 ਧਾਰ ਦੇ ਰਾਜਿਆਂ ਅਤੇ ਸ਼ਾਹੀ ਫੌਜਾਂ ਨਾਲ ਕੀਤੇ ਯੁੱਧ ਵਿੱਚ ਆਪਣੀ ਪਵਿੱਤਰ ਨਗਰੀ ਅਨੰਦਪੁਰ ਸਾਹਿਬ, ਧਨ ਦੌਲਤ ਅਤੇ ਸਾਰਾ ਪਰਿਵਾਰ ਵਾਰ ਦਿੱਤਾ ਸੀ, ਪਰ ਸਿੱਖਾਂ ਦੁਆਰਾ ਦਿੱਤਾ ਗਿਆ ਬੇਦਾਵਾ ਉਹਨਾਂ ਨੇ ਆਪਣੇ ਕਮਰ ਕੱਸੇ ਵਿੱਚ ਸਾਂਭ ਕੇ ਰੱਖਿਆ ਸੀ। ਉਹਨਾਂ ਨੂੰ ਪਤਾ ਸੀ ਕਿ ਮੇਰੇ ਸਿੰਘ ਪਰਤ ਕੇ ਵਾਪਸ ਜ਼ਰੂਰ ਆਉਣਗੇ। ਗੁਰੂ ਜੀ ਨੇ ਆਪਣੇ ਕਮਰ ਕੱਸੇ ਵਿੱਚੋਂ ਸਿੰਘਾਂ ਦੁਆਰਾ ਦਿੱਤਾ ਗਿਆ ਬੇਦਾਵਾ ਕੱਢਿਆ ਅਤੇ ਭਾਈ ਮਹਾਂ ਸਿੰਘ ਦੇ ਸਾਹਮਣੇ ਹੀ ਪਾੜ ਦਿੱਤਾ ਅਤੇ ਉਹਨਾਂ ਸਿੰਘਾਂ ਨਾਲ ਟੁੱਟੀ ਗੰਢ ਲਈ ਸੀ। ਭਾਈ ਮਹਾਂ ਸਿੰਘ ਜੀ ਨੇ ਗੁਰੂ ਜੀ ਦੀ ਗੋਦ ਵਿੱਚ ਆਪਣਾ ਸਰੀਰ ਤਿਆਗ ਦਿੱਤਾ ਸੀ ਅਤੇ ਉਹ ਬਾਕੀ ਸ਼ਹੀਦ ਸਿੰਘਾਂ ਸਮੇਤ ਸੱਚਖੰਡ ਵਿਖੇ ਪਹੁੰਚ ਗਏ ਸਨ ਅਤੇ ਉੱਥੇ ਉਹਨਾਂ ਨੂੰ ਗੁਰੂ ਜੀ ਦੇ ਚਰਨਾਂ ਵਿੱਚ ਸਦੀਵੀ ਨਿਵਾਸ ਮਿਲ ਗਿਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਸਭ ਸ਼ਹੀਦਾਂ ਨੂੰ 40 ਮੁਕਤਿਆਂ ਦਾ ਖਿਤਾਬ ਦੇ ਕੇ ਨਿਵਾਜਿਆ ਸੀ। ਉਸ ਤੋਂ ਬਾਅਦ ਗੁਰੂ ਜੀ ਬੀਬੀ ਭਾਗ ਕੌਰ ਜੀ ਕੋਲ ਗਏ। ਉਹਨਾਂ ਨੇ ਆਪਣੇ ਰੁਮਾਲ ਨਾਲ ਬੀਬੀ ਭਾਗ ਕੌਰ ਜੀ ਦੇ ਜ਼ਖਮ ਸਾਫ਼ ਕੀਤੇ ਅਤੇ ਮਲ੍ਹਮ ਪੱਟੀ ਕਰਵਾਈ।
ਬੀਬੀ ਭਾਗ ਕੌਰ ਜੀ ਦੇ ਜ਼ਖਮ ਕੁਝ ਸਮੇਂ ਬਾਅਦ ਭਰ ਗਏ ਸਨ। ਉਸ ਤੋਂ ਬਾਅਦ ਬੀਬੀ ਭਾਗ ਕੌਰ ਜੀ ਗੁਰੂ ਜੀ ਦੇ ਜਥੇ ਵਿੱਚ ਹੀ ਸ਼ਾਮਲ ਹੋ ਗਏ ਸਨ ਅਤੇ ਉਹਨਾਂ ਦੇ ਨਾਲ ਹੀ ਦੱਖਣ ਨੂੰ ਚਲੇ ਗਏ ਸਨ ਅਤੇ ਅੰਤ ਵਿੱਚ ਦੱਖਣ ਵਿੱਚ ਹੀ ਬੀਬੀ ਭਾਗ ਕੌਰ ਜੀ ਆਪਣਾ ਸਰੀਰ ਤਿਆਗ ਕੇ ਸੱਚਖੰਡ ਚਲੇ ਗਏ ਸਨ। ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਮਾਘ ਦੀ ਸੰਗਰਾਂਦ ਨੂੰ ਮੁਕਤਸਰ ਸ਼ਹਿਰ ਵਿਖੇ ਇੱਕ ਭਾਰੀ ਜੋੜ ਮੇਲਾ ਲੱਗਦਾ ਹੈ। ਸਿੱਖ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।